Mohali ਪੁਲਿਸ ਵੱਲੋਂ ਏਅਰਪੋਰਟ ਰੋਡ ਵਿਖੇ ਨਵੇਂ ਹਾਈਟੈਕ ਪੁਲਿਸ ਬੀਟ ਦਾ ਉਦਘਾਟਨ SSP Mohali ਦੀ ਮੌਜੂਦਗੀ ਦੇ ਵਿੱਚ ਕੀਤਾ ਗਿਆ।
ਧੀਰੇ ਧੀਰੇ ਆਪਾਂ ਕਰ ਰਹੇ ਹਾਂ। ਤੁਸੀਂ ਬੈਕਗ੍ਰਾਉਂਡ ਦੇ ਵਿੱਚ ਦੇਖ ਸਕਦੇ ਹੋ, ਆਪਣੇ ਜਿਹੜੇ ਆਟੋਮੈਟਿਕ ਚਲਾਨ ਵਾਲੇ ਕੈਮਰਾਜ਼ ਵੀ ਹੈਗੇ, ਉਹ ਵੀ ਸਾਡੀ ਮਾਡਰਨਾਈਜੇਸ਼ਨ ਡਰਾਈਵ ਦਾ ਹਿੱਸਾ ਹੈਗਾ। ਸੋ ਤੁਸੀਂ ਇਹ ਮਾਡਰਨ ਬੀਟ ਬਾਕਸਸ ਹੈਗੇ, ਜਿਹਦੇ ਵਿੱਚ ਹਿਕਵਿਜ਼ਨ ਦੇ ਅੱਛੇ ਕੈਮਰੇ ਲੱਗੇ ਹੋਏ, ਫਲੈਸ਼ਰ ਲਾਈਟਸ ਲੱਗੀ ਹੋਈ ਹੈ, LED informative ਲੱਗੀ ਹੋਈ ਹੈ ਚਾਰੇ ਪਾਸੇ। ਇਹਦਾ ਇਹ ਪਰਪਸ ਹੈਗਾ ਕਿ ਇੱਕ ਤਾਂ ਜਿਹੜੇ ਮੁਲਾਜ਼ਮ ਉਹਨਾਂ ਨੂੰ ਵਧੀਆ ਮਾਡਰਨ ਸ਼ੈੱਡ ਵਾਲੇ, ਅੰਦਰ ਚੇਅਰ ਟੇਬਲ ਲੱਗੀ ਹੈ, CCTV camera ਲੱਗਿਆ, ਇਹਦੇ ਨਾਲ ਮਾੜੇ ਬੰਦਿਆਂ ਤੇ ਨਜ਼ਰ ਰੱਖੀ ਜਾ ਸਕਦੀ ਹੈ। ਔਰ ਇੱਕ central area of the city ਹੈ, ਦਿਨ ਭਰ ਇੱਥੇ ਮੂਵਮੈਂਟ ਵਗੈਰਾ ਰਹਿੰਦੀ ਹੈ ਏਅਰਪੋਰਟ ਚੌਕ। ਸੋ ਇੱਥੇ ਕਿਸੇ ਤਰੀਕੇ ਦੀ ਕੋਈ ਮਾੜੀ ਘਟਨਾ ਨਾ ਵਾਪਰੇ, ਪੁਲਿਸ ਦੀ ਨਿਗਰਾਨੀ ਪੂਰੀ ਰਹੇ, ਉਸ ਕਰਕੇ ਲੋਕੇਸ਼ਨ ਅਸੀਂ ਚੂਜ਼ ਕੀਤੀ ਹੈ। ਔਰ ਲੋਕਾਂ ਦੀ ਸਹੂਲਤ ਵੀ ਹੁੰਦੀ ਹੈ, ਕਿਉਂਕਿ ਇੱਥੇ ਕੋਈ ਨਾ ਕੋਈ PCR ਗੱਡੀ ਹਾਜ਼ਰ ਰਹੇਗੀ ਜਾਂ ਬੀਟ ਬਾਕਸ ਦੇ ਵਿੱਚ ਕੋਈ ਬੈਠਾ ਹੋਏਗਾ ਮੁਲਾਜ਼ਮ, ਤਾਂ ਲੋਕਾਂ ਨੂੰ ਕੋਈ ਪਰੇਸ਼ਾਨੀ ਦਿੱਕਤ ਆਉਂਦੀ ਤਾਂ ਉਹ ਵੀ ਇਮੀਡੀਏਟਲੀ ਅਪਰੋਚ ਕਰ ਸਕਦੇ।
ਸ਼ਹਿਰ ਦੇ ਵਿੱਚ ਹੋਰ ਵੀ ਕਈ ਅਹਿਮ ਪੁਆਇੰਟਸ ਨੇ, ਕਿਆ ਉਹਨਾਂ ਪੁਆਇੰਟਸ ਦੇ ਉੱਪਰ ਵੀ ਇਸੇ ਤਰ੍ਹਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਬੀਟ ਬਾਕਸ ਦੇਖਣ ਨੂੰ ਮਿਲਣਗੇ?
ਪਿੱਛੇ ਦੇਖੋ, ਅਸੀਂ ਜ਼ੀਰਕਪੁਰ ਦੇ ਵਿੱਚ ਲਗਵਾਇਆ ਹੈ, ਛੱਤ ਲਾਈਟਾਂ ਤੇ ਕਾਫੀ ਵੱਡਾ ਬੀਟ ਬਾਕਸ ਅਸੀਂ ਲਗਵਾਇਆ ਹੈ। ਸੋ ਇਸੇ ਤਰੀਕੇ ਨਾਲ ਅੱਗੇ ਵੀ ਅਸੀਂ ਪੁਆਇੰਟ ਆਇਡੈਂਟੀਫਾਈ ਕਰ ਰਹੇ ਹਾਂ, ਜਿਵੇਂ ਆਈਸਰ ਚੌਕ ਹੈਗਾ, ਹੋਰ ਪੁਆਇੰਟਸ ਹੈਗੇ। ਕੁਝ ਲੋਕਾਂ ਨੇ ਵੀ ਆ ਕੇ ਸਾਨੂੰ, ਅੱਜ ਵੀ ਕੋਈ ਐਪਲੀਕੇਸ਼ਨ ਆਈ ਸੀਗੀ, VIP road Zirakpur ਨੂੰ ਵੀ ਕਹਿ ਰਹੇ ਸੀਗੇ ਕਵਰ ਕੀਤਾ ਜਾਵੇ। ਸੋ ਜਿੱਥੇ ਵੀ ਪਬਲਿਕ ਦੀ ਮੂਵਮੈਂਟ ਦੇਰ ਰਾਤ ਤੱਕ ਕਾਫੀ ਰਹਿੰਦੀ ਹੈ, ਉਹਨਾਂ ਚੌਕਾਂ ਨੂੰ ਅਸੀਂ ਕਵਰ ਕਰਾਂਗੇ।
ਇੱਕ ਚੀਜ਼ ਵੇਖਣ ਨੂੰ ਮਿਲੀ ਸਰ, ਸ਼ਹਿਰ ਦੇ ਵਿੱਚ ਲਗਾਤਾਰ ਟ੍ਰੈਫਿਕ ਵੱਧਦਾ ਹੋਇਆ ਨਜ਼ਰ ਆ ਰਿਹਾ। ਪੁਲਿਸ ਲਈ ਇੱਕ ਵੱਡੀ ਚੁਣੌਤੀ ਹੈ ਟ੍ਰੈਫਿਕ ਨੂੰ ਕੰਟਰੋਲ ਕਰਨਾ ਅਮੂਮਨ, ਕਿਉਂਕਿ VVIPs movement ਰਹਿੰਦੀ ਹੈ। ਇਸ ਤੋਂ ਇਲਾਵਾ ਅਫਸਰ ਜਿਹੜੇ ਜਾਂ ਫਿਰ ਕਰਮਚਾਰੀ ਜਿਹੜੇ ਨੇ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ, ਤੇ ਟ੍ਰੈਫਿਕ ਨੂੰ ਰੈਗੂਲੇਟ ਕਰਨ ਨੂੰ ਲੈ ਕੇ ਵੀ ਪੁਲਿਸ ਜਿਹੜੀ ਹੈ ਕੋਈ ਵਿਵਸਥਾ ਕਰਨ ਜਾ ਰਹੀ ਹੈ?
ਦੇਖੋ ਜੀ, ਚੁਣੌਤੀਆਂ ਤੇ ਸਾਡੀ ਜੌਬ ਦਾ ਹਿੱਸਾ ਹੈ, ਚੁਣੌਤੀਆਂ ਲਈ ਅਸੀਂ ਤਿਆਰ ਹੈਗੇ ਹਾਂ। ਜਿਵੇਂ ਜਿਵੇਂ ਆਂਦੀ ਰਹੇਗੀ, ਅਸੀਂ ਸਮਾਧਾਨ ਵੀ ਕਰਦੇ ਰਵਾਂਗੇ। ਸੋ ਸਾਡੀ ਪ੍ਰਸ਼ਾਸਨ ਨਾਲ ਵੀ ਗੱਲ ਚੱਲਦੀ ਰਹਿੰਦੀ ਹੈ। DC ਸਾਹਿਬ ਤੇ ਅਸੀਂ ਲੋਕਲ ਜਿਹੜੇ ਪੋਲੀਟੀਕਲ ਨੁਮਾਇੰਦੇ ਹੈਗੇ, ਉਹਨਾਂ ਨਾਲ ਰੈਗੂਲਰ ਮੀਟਿੰਗਸ ਵਗੈਰਾ ਕਰਦੇ ਹਾਂ ਰੋਡ ਸੇਫਟੀ ਦੀ। ਉਹਦੇ ਵਿੱਚ ਵੀ ਡਿਸਕਸ ਹੁੰਦਾ ਰਹਿੰਦਾ ਹੈ ਕਿ ਕਿਤੇ ਕਿਸ ਰੋਡ ਨੂੰ ਜਿਹੜਾ ਹੈਗਾ ਸਟਾਰਟ ਕਰਨ ਦੀ ਲੋੜ ਹੈ, ਕਿਤੇ ਕੋਈ ਇਨਫਰਾਸਟ੍ਰਕਚਰ ਰੋਡ ਦਾ ਹੈਗਾ, ਉਹਦੀ ਕਮੀ, ਉਹਨੂੰ ਠੀਕ ਕੀਤਾ ਜਾ ਸਕੇ। So this is a work in progress, ਇਹ ਤਾਂ ਹਮੇਸ਼ਾ ਜਿਹੜੀ ਹੈਗੀ ਚੱਲਦੀ ਰਹੇਗੀ, ਅਸੀਂ ਉਹਦੇ ਲਈ ਤਿਆਰ ਹਾਂ।
ਸਰ, ਕਿੰਨੇ ਕੁ ਕੈਮਰੇ ਜਿੱਦਾਂ ਕਿ ਲਾਏ ਗਏ ਸਨ, ਉਹਨਾਂ ਨੂੰ ਲੈ ਕੇ ਹੁਣ ਅੱਗੇ ਕਿੰਨੀ ਕੁ ਰਿਕਵਰੀ ਹੋ ਚੁੱਕੀ ਹੈ, ਕਿੰਨੇ ਕੁ ਚਲਾਨ ਕੀਤੇ ਜਾ ਰਹੇ ਨੇ, ਕਿੰਨੇ ਕੁ ਲਾਹੇਵੰਦ ਫਾਇਦੇ ਹੋਏ?
ਦੇਖੋ, ਜਿਹੜੀ ਰਿਕਵਰੀ ਹੈਗੀ, ਲਗਭਗ 1 ਕਰੋੜ ਤੋਂ 1 ਕਰੋੜ ਦੇ ਆਸ-ਪਾਸ ਜਿਹੜਾ ਹੈਗਾ ਅਮਾਉਂਟ ਲੋਕਾਂ ਨੇ ਹੁਣ ਤੱਕ ਚਲਾਨ ਦਾ ਜਮ੍ਹਾਂ ਕਰਾ ਚੁੱਕੇ ਹੈ। ਤਾਂ ਮੇਰੇ ਖਿਆਲ ਐਗਜ਼ੈਕਟ ਡੇਟਾ ਆਫ ਹੈਂਡ ਮੇਰੇ ਕੋਲ ਨਹੀਂ ਹੈ, ਲੇਕਿਨ 4.5 ਕਰੋੜ ਤੋਂ ਜ਼ਿਆਦਾ ਦੇ ਚਲਾਨ ਆਪਾਂ ਕਰ ਚੁੱਕੇ ਹਾਂ।
ਔਰ ਮੇਰੇ ਖਿਆਲ ਅਮਾਉਂਟ ਇੰਨਾ ਇੰਪੋਰਟੈਂਟ ਨਹੀਂ ਹੈ ਜਿੰਨਾ ਮੈਟਰ ਇਹ ਕਰਦਾ ਹੈ ਕਿ ਬਈ ਆਪਣੇ ਕੈਮਰੇ ਕੰਮ ਕਰ ਰਹੇ ਹੈ, ਲੋਕਾਂ ਦੇ ਚਲਾਨ ਹੋ ਰਹੇ ਹੈ। ਸੋ ਜਿਵੇਂ ਇੱਕ ਆਪਣਾ ਹਮੇਸ਼ਾ ਇੱਕ ਡ੍ਰੀਮ ਰਹਿੰਦਾ ਸੀ ਕਿ ਵੀ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਲੋਕੀ ਟ੍ਰੈਫਿਕ ਨਿਯਮ ਮੰਨਦੇ ਹੈ ਕਿਉਂਕਿ ਉੱਥੇ ਕੈਮਰਾਜ਼ ਵਗੈਰਾ ਚੱਲਦੇ ਹੈ। ਸੋ ਆਪਾਂ ਕਦੋਂ ਮਾਡਰਨ ਹੋਵਾਂਗੇ? ਸੋ ਇੱਕ ਮਹੀਨਾ ਹੋ ਗਿਆ, ਆਪਣਾ ਅੱਛਾ ਪ੍ਰੋਜੈਕਟ ਚੱਲ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਮੈਨੂੰ ਉਮੀਦ ਹੈ ਕਿ ਚਲਾਨਾਂ ਦੀ ਸੰਖਿਆ ਵੀ ਵਧੇਗੀ ਤੇ ਲੋਕੀ ਪੈਸੇ ਵੀ ਹੋਰ ਜਮ੍ਹਾਂ
ਆ ਰੈਵਨਿਊ ਸਰ ਪੁਲਿਸ ਵੈਲਫੇਅਰ ਦੇ ਵਿੱਚ ਇਸ ਦਾ ਇਸਤੇਮਾਲ ਹੋਏਗਾ ਜਾਂ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਵੀ ਇਸ ਦਾ ਇਸਤੇਮਾਲ ਹੋ ਸਕਦਾ ਹੈ?
ਦੇਖੋ, ਰੈਵਨਿਊ ਜਿਹੜਾ ਹੁੰਦਾ ਹੈ ਉਹ ਸਾਰਾ ਦਾ ਸਾਰਾ ਜਿਹੜਾ ਡਿਪਾਰਟਮੈਂਟ ਹੈਗਾ concerned revenue department, it is their call ਕਿ ਡਿਸਬਰਸ ਕੈਸੇ ਹੋਣਾ ਹੈ। So they will take a call.
ਇੱਕ ਸਰ, ਅਸੀਂ ਇੱਥੇ ਖੜੇ ਹਾਂ, ਇੱਕ ਪਿੱਛੇ ਬੋਰਡ ਵੀ ਲੱਗਿਆ ਹੋਇਆ ਹੈ, ਨਸ਼ਾ ਤਸਕਰੀ ਦੇ ਖਿਲਾਫ ਸਰਕਾਰ ਜਿਹੜੀ ਐਕਸ਼ਨ ਮੋਡ ਦੇ ਵਿੱਚ ਹੈ। ਮੋਹਾਲੀ ਦੇ ਵਿੱਚ ਕੀ ਹਾਲਾਤ ਨੇ? ਕਿਆ ਜਿਹੜਾ ਨੈਕਸਸ ਚੱਲ ਰਿਹਾ ਸੀ ਉਹ ਖਤਮ ਹੋ ਪਾਇਆ? ਮੇਨ ਜਿਹੜੇ ਪੁਆਇੰਟ ਸੀ ਆਇਡੈਂਟੀਫਾਈ ਹੋ ਪਾਏ ਨੇ?
ਦੇਖੋ, ਪਿਛਲੇ ਜਿਹੜਾ ਆਪਣਾ ਸਰਕਾਰ ਨੇ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਇੱਕ ਮਹੀਨੇ ਤੋਂ ਵੀ ਵੱਧ ਸਮਾਂ ਹੁਣ ਹੋ ਚੁੱਕਿਆ ਹੈ। ਉਹਦੇ ਵਿੱਚ ਕਾਫੀ ਕੰਮ ਹੋਇਆ। 25 ਤੋਂ 30 ਜਿਹੜੇ ਸਟਰੀਟ ਲੈਵਲ ਤੇ ਡਰੱਗ ਪੈਡਲਰ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਕੀਤਾ ਗਿਆ। ਜਿਹੜੇ ਹੌਟ ਸਪੌਟ ਸੀਗੇ ਆਪਣੇ ਆਇਡੈਂਟੀਫਾਈਡ ਹੈਗੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਦੇ ਵਿੱਚ ਵੀ ਅਸੀਂ ਮੀਡੀਆ ਰਾਹੀਂ ਵੀ ਲੋਕਾਂ ਨੂੰ ਜਾਗਰੂਕ ਕੀਤਾ। ਉੱਥੇ ਜਾ ਕੇ ਅਸੀਂ ਐਕਸਰਸਾਈਜ਼ ਕੀਤੀ। ਕਈ ਹੌਟ ਸਪੌਟ ਦੇ ਵਿੱਚ ਲੋਕੀ ਜਿਹੜੇ ਹੈਗੇ ਆਪਣੇ ਘਰ ਵਗੈਰਾ ਛੱਡ ਕੇ ਵੀ ਚਲੇ ਗਏ। ਲੇਕਿਨ ਫਿਰ ਵੀ ਇਹ ਕਹਿਣਾ ਕਿ ਪੂਰੀ ਤਰੀਕੇ ਨਾਲ ਖਤਮ ਹੋ ਗਿਆ ਜਾਂ ਫਿਰ ਕੋਈ ਜਿਹੜਾ ਹੈਗਾ ਇਹਦੇ ਵਿੱਚ ਕੋਈ ਇੰਪਰੂਵਮੈਂਟ ਦੀ ਗੁੰਜਾਇਸ਼ ਨਹੀਂ ਹੈ, ਉਹ ਮੈਂ ਫਿਲਹਾਲ ਇਹ ਕਹਾਂਗਾ ਕਿ ਜੀ ਦੇਖੋ, it is a continuous, ਇਹ ਆਪਣੀ ਜਿਹੜੀ ਯੁੱਧ ਹੈਗੀ ਇਹ ਚੱਲ ਰਿਹਾ ਹੈ। ਇਹ ਜਿਹੜੀ ਹੈਲਪਲਾਈਨ ਤੁਸੀਂ ਜਿਹੜੀ ਗੱਲ ਕੀਤੀ ਹੈ, ਇਹਨੂੰ ਸੇਫ ਪੰਜਾਬ ਟਿਪ ਲਾਈਨ ਕਹਿੰਦੇ ਆ। ਜਿਹੜਾ ਨੰਬਰ ਹੈਗਾ 9779100200। ਸੋ ਇਸ ਨੰਬਰ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜਿਹੜਾ ਵੀ ਵਿਅਕਤੀ WhatsApp ਤੇ ਕੋਈ ਜਾਣਕਾਰੀ ਦਿੰਦਾ ਹੈ, ਉਹਦੀ ਪਹਿਚਾਣ ਗੁਪਤ ਰੱਖੀ ਜਾਂਦੀ ਹੈ। ਯਾਨੀ ਕਿ SHO, DSP, SP ਜਾਂ SSP, ਉਹਨਾਂ ਨੂੰ ਇਹ ਜਾਣਕਾਰੀ ਨਹੀਂ ਹੁੰਦੀ ਕਿ ਇਹ ਕੰਪਲੇਂਟ ਕਿਸ ਵਿਅਕਤੀ ਨੇ ਕੀਤੀ ਹੈ। ਔਰ ਇਹ ਜਿਹੜੀ ਹੈਲਪਲਾਈਨ ਹੈਗੀ ਹੈ, ਇਹਦੀ ਅਸੀਂ ਆਪਣੇ ਦਫ਼ਤਰ ਦੇ ਵਿੱਚ ਸਾਡੇ ਸੀਨੀਅਰ ਆਫੀਸਰ, ਇਨਫੈਕਟ ਸਾਡੇ DGP ਸਾਹਿਬ ਆਪ ਵੀ ਇਹਦੀ ਡੇਲੀ ਨਿਗਰਾਨੀ ਕਰਦੇ ਹੈ। ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਕਿ ਜੇਕਰ ਉਹ ਫਿਜ਼ੀਕਲੀ ਕਈ ਵਾਰ ਝਿਜਕਦੇ ਆ, ਨਹੀਂ ਦੱਸ ਸਕਦੇ, ਸੋ ਇਸ ਹੈਲਪਲਾਈਨ ਦੀ ਵਰਤੋਂ ਕਰਕੇ ਵੀ ਸਾਨੂੰ ਜਾਣਕਾਰੀ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੀ ਨਸ਼ਿਆਂ ਦੇ ਵਿਰੁੱਧ ਲੜਾਈ ਹੈ ਉਹਨੂੰ ਹੋਰ ਬੈਟਰ ਤਰੀਕੇ ਨਾਲ ਲੜ ਸਕੀਏ।